Punjab ਸਰਕਾਰ ਵੱਲੋਂ ਨਵੇਂ ਸਾਲ ਤੇ ਸੁਗਾਤ Punjab ਵਾਸੀਆਂ ਨੂੰ ਦਿੱਤੀ ਜਾ ਰਹੀ ਆ ਤੇ ਲਗਾਤਾਰ ਜਿਹੜੀਆਂ ਸੁੱਖ ਸੁਵਿਧਾਵਾਂ ਵਾਲੇ ਪਾਸੇ ਗੌਰ ਕੀਤਾ ਜਾ ਰਿਹਾ। ਮੇਰੇ ਨਾਲ ਕੈਬਨਿਟ ਮੰਤਰੀ ਬਲਬੀਰ ਸਿੰਘ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ। ਤੇ ਨਵੀਂ ਸ਼ੁਰੂਆਤ, ਪਿੱਛੇ ਬੈਨਰ ਵੀ ਲੱਗਿਆ ਹੋਇਆ, ਮੁੱਖ ਮੰਤਰੀ ਸਿਹਤ ਯੋਜਨਾ ਕਦੋਂ ਤੋਂ ਸ਼ੁਰੂ ਹੋ ਜਾਏਗੀ Punjab ਵਾਸਤੇ?
ਧੰਨਵਾਦ ਜੀ। ਪੰਦਰਾਂ ਪੰਦਰਾਂ ਜਨਵਰੀ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਔਰ Bhagwantmann ਜੀ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਇਹਨੂੰ ਅਫੀਸ਼ੀਅਲੀ ਲਾਂਚ ਕਰ ਦੇਣਗੇ।
ਤੇ ਇਹਦੇ ਲਈ ਇਹਦੇ ਵਿੱਚ ਕੀ ਕੁਝ ਖਾਸ ਰੱਖਿਆ ਗਿਆ? ਕਿਉਂਕਿ ਪਹਿਲਾਂ ਵੀ ਬੜੀਆਂ ਜਿਹੜੀਆਂ ਸਿਹਤ ਸਵਾਸਥ ਨੂੰ ਲੈ ਕੇ ਯੋਜਨਾਵਾਂ ਤੁਸੀਂ ਚਾਰ ਸਾਲਾਂ 'ਚ ਸ਼ੁ- ਸ਼ੁਰੂ ਕੀਤੀਆਂ ਨੇ, ਇਸ ਦੇ ਵਿੱਚ ਕੀ ਕੁਝ?
ਇਹਦੇ ਵਿੱਚ ਖਾਸ ਇਹ ਹੈ ਵੀ ਪਹਿਲਾਂ ਜਿਹੜਾ ਇੰਸ਼ੋਰੈਂਸ ਸੀ, ਉਹਦੇ ਵਿੱਚ ਉਹਦੇ ਵਿੱਚ ਵੀ ਦੋ ਕੰਪੋਨੈਂਟ ਸੀ। ਇੱਕ ਤਾਂ ਸੈਂਟਰ ਦੇ ਸੀ, ਜਿਹੜੇ ਸਿਰਫ ਸਾਢੇ ਸੋਲਾਂ ਲੱਖ ਫੈਮਿਲੀਜ਼ ਨੂੰ ਕਵਰ ਕਰਦੇ ਸੀ। ਉਹਦੇ 'ਚ ਜਿਹੜੇ ਕਿਸਾਨ ਸੀ ਜਾਂ ਜਿਹੜੇ ਪੱਤਰਕਾਰ ਸੀ, ਜਿਹੜੇ ਛੋਟੇ ਸਮਾਲ ਟਰੇਡਰ ਸੀ, ਉਹਨਾਂ ਨੂੰ ਹੋਰ ਕਵਰੇਜ ਕਰਕੇ ਉਹ ਚੁਤਾਲੀ ਕੁ ਲੱਖ ਫੈਮਿਲੀਜ਼ ਬਣਦੀਆਂ ਸੀ। ਹੁਣ ਇਹ ਪੈਂਹਠ ਲੱਖ ਲੋਕਾਂ ਨੂੰ ਮਿਲੇਗਾ। ਕੋਈ ਇਕਨੋਮਿਕ ਕ੍ਰਾਈਟੇਰੀਆ ਨਹੀਂ ਹੈ, ਕੋਈ ਧਰਮ, ਜਾਤ, ਕੋਈ ਹੋਰ ਕੋਈ ਕੋਈ ਕ੍ਰਾਈਟੇਰੀਆ ਨਹੀਂ ਹੈ। ਸਿਰਫ ਤੇ ਸਿਰਫ ਆਧਾਰ ਕਾਰਡ ਔਰ ਵੋਟਰ ਕਾਰਡ, ਦੋ ਡਾਕੂਮੈਂਟ ਚਾਹੀਦੇ ਆ ਬੰਦੇ ਦੇ Punjab ਦੇ, ਔਰ ਉਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਹਰ ਇੱਕ ਬੰਦੇ ਨੂੰ ਦਸ ਲੱਖ ਦਾ ਜਿਹੜਾ ਇੰਸ਼ੋਰੈਂਸ ਕਵਰ ਮਿਲੇਗਾ।
ਅੱਛਾ, ਤੇ ਤੁਸੀਂ ਕੈਂਪ ਵੀ ਲਗਾਉਣ ਜਾ ਰਹੇ ਹੋ, ਉਹ ਕੈਂਪ ਕਿੱਥੇ ਕਿਵੇਂ ਲੱਗਣਗੇ?
ਨੌ ਹਜ਼ਾਰ ਕੈਂਪ ਲੱਗਣ ਜਾ ਰਹੇ ਆ ਜੀ, ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਲੱਗਣਗੇ। ਲੋਕਾਂ ਦੇ ਘਰ ਦੇ ਨੇੜੇ ਉਹਨਾਂ ਨੂੰ ਕਾਰਡ ਬਣਾ ਕੇ, ਸਾਰੇ ਉਹਨਾਂ ਦੇ ਬਾਇਓਮੈਟ੍ਰਿਕਸ ਕਰਕੇ, ਸਾਰੀ ਰਜਿਸਟ੍ਰੇਸ਼ਨ ਕਰਕੇ ਉਹਨਾਂ ਨੂੰ ਐਸ ਐਮ ਐਸ ਆ ਜਾਏਗਾ, ਇਲਾਜ ਲਈ ਐਲੀਜੀਬਲ ਹੋ ਜਾਣਗੇ। ਉਸ ਤੋਂ ਬਾਅਦ ਜੇ ਉਹਨਾਂ ਨੂੰ ਕੋਈ ਲੋੜ ਪੈਂਦੀ ਹੈ ਤਾਂ ਜਿਹੜਾ ਕਾਰਡ ਬਣ ਕੇ ਦੋ ਹਫ਼ਤੇ 'ਚ ਉਹਨਾਂ ਦੇ ਘਰੇ ਪਹੁੰਚਾ ਦਿੱਤਾ ਜਾਏਗਾ। ਉਸ ਤੋਂ ਬਾਅਦ ਜੇ ਉਹਨਾਂ ਨੂੰ ਕੋਈ ਮਤਲਬ ਕਿਸੇ ਕਿਸਮ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਸਾਡੇ ਜਿਹੜੇ ਬੰਦੇ ਆ ਉੱਥੇ, ਸਾਡੇ ਜਿਹੜੇ ਮਤਲਬ ਉਹ ਸਾਡਾ ਪੂਰਾ ਸਟਾਫ ਉੱਥੇ ਹਾਜ਼ਰ ਰਹੇਗਾ ਉਹਨਾਂ ਦੀ ਮਦਦ ਕਰਨ ਵਾਸਤੇ।
ਅੱਛਾ, ਤੇ ਜਿਹੜੇ ਇਹ ਯੋਜਨਾ ਤੁਸੀਂ ਸ਼ੁਰੂ ਕਰਨ ਜਾ ਰਹੇ ਹੋ, ਅ, ਜਿਸ ਦਾ ਐਲਾਨ ਪੰਦਰਾਂ ਜਨਵਰੀ ਤੋਂ ਹੋਣਾ, ਇਸ ਦੇ ਵਿੱਚ ਕੀ ਇਨਕਮ ਪ੍ਰੂਫ ਵੀ ਲੱਗੇਗਾ? ਕਿਉਂਕਿ ਅ, ਇੱਕ ਤਾਂ ਦਸ ਲੱਖ ਰੁਪਏ ਦੀ ਹੈ।
ਨਹੀਂ ਨਹੀਂ, ਕੋਈ ਕੋਈ ਇਨਕਮ ਪ੍ਰੂਫ ਨਹੀਂ ਹੈ ਜੀ। ਯੂਨੀਵਰਸਲ ਹੈਲਥ ਕੇਅਰ ਹੈ, ਇਹ ਸਾਰਿਆਂ ਵਾਸਤੇ ਹੈ ਜੀ ਇਹ। ਹਾਂ, ਜਿਹੜਾ ਕੋਈ ਅਮੀਰ ਬੰਦਾ ਜਿਹਦੇ ਕੋਲ ਆਪਣਾ ਕੋਈ ਦੋ ਕਰੋੜ ਦਾ ਜਾਂ ਦੋ ਕਰੋੜ ਦਾ ਕਾਰਡ ਆ, ਉਹ ਨਹੀਂ ਬਣਾਉਣਾ ਚਾਹੁੰਦਾ, ਉਹਦੀ ਮਰਜ਼ੀ ਆ, ਲੇਕਿਨ ਸਰਕਾਰ ਵੱਲੋਂ ਯੂਨੀਵਰਸਲ ਹੈਲਥ ਕਵਰੇਜ ਹੈ। ਪਹਿਲੀ ਵਾਰੀ ਹੋ ਰਿਹਾ ਦੁਨੀਆ ਦੇ ਵਿੱਚ, ਬਹੁਤ ਅੱਛੀ ਸਕੀਮ ਹੈ। ਪਹਿਲਾਂ ਅਸੀਂ primary care, secondary care, tertiary care ਦੇ ਵਿੱਚ ਸਹੂਲਤਾਂ ਦਿੱਤੀਆਂ ਅਤੇ ਹੁਣ ਜਿਹੜਾ ਇਨਡੋਰ ਵਾਸਤੇ ਆ ਜੀ, ਉਹ ਜਿਹੜਾ ਹੈਗਾ ਉਹ ਇਹ ਬਹੁਤ ਵੱਡੀ ਸਹੂਲਤ ਦਿੱਤੀ ਜਾ ਰਹੀ ਲੋਕਾਂ।
ਜਦੋਂ ਵੀ ਇਹੋ ਜਿਹੀ ਸਹੂਲਤ ਸਰਕਾਰ ਵੱਲੋਂ ਦਿੱਤੀ ਜਾਂਦੀ ਆ ਤਾਂ ਫਿਰ ਇੱਕ ਸਵਾਲ ਜ਼ਿਹਨ ਦੇ ਵਿੱਚ ਉਹਨਾਂ ਲੋਕਾਂ ਦੇ ਵਿੱਚ ਆਉਂਦਾ ਜਾਂ ਜਦੋਂ ਜਾਂਦੇ ਨੇ ਕਿ ਇਹ ਇਲਾਜ ਇਸ ਕਾਰਡ ਤੇ ਜਾਂ ਇਸ ਸਕੀਮ ਦੇ ਵਿੱਚ, ਇਸ ਬੀਮੇ ਦੇ ਵਿੱਚ ਨਹੀਂ ਹੋਣਾ, ਉਹ ਕਿਹੜੇ ਕਿਹੜੇ?
ਉਹਦੇ 'ਚ ਬੇਸਿਕਲੀ ਜਿਹੜੀਆਂ ਅਸੈਂਸ਼ੀਅਲ ਹੈ ਉਹ ਸਾਰੇ ਹੋਣਗੇ, ਜਿਹੜੇ ਜ਼ਰੂਰੀ ਹੈ। ਜਿਹੜੇ ਕਾਸਮੈਟਿਕ ਸਰਜਰੀਜ਼ ਕਵਰ ਨਹੀਂ ਹੁੰਦੀਆਂ ਇਹਦੇ ਵਿੱਚ, ਭਾਰ ਘਟਾਉਣ ਵਾਲੀ ਸਰਜਰੀ ਕਵਰ ਨਹੀਂ ਹੋਏਗੀ, ਇਹ ਵਾਲੀਆਂ ਸਰਜਰੀਜ਼ ਜਿਹੜੀਆਂ ਹੈਗੀਆਂ ਉਹ ਕਵਰ ਨਹੀਂ ਹੋਣਗੀਆਂ ਉਹਦੇ ਵਿੱਚ।
ਤੇ ਕਿਸੇ ਕੰਪਨੀ ਨਾਲ ਵੀ ਐਮ ਓ ਯੂ?
ਹਾਂਜੀ ਹਾਂਜੀ, ਯੂਨਾਈਟਿਡ ਇੰਡੀਆ ਇੰਸ਼ੋਰੈਂਸ ਨਾਲ ਡੂਅਲ ਮੋਡ 'ਚ ਹੋਏਗੀ, ਹਾਈਬ੍ਰਿਡ ਮੋਡ 'ਚ ਹੋਏਗੀ, ਜਿਹਦੇ ਵਿੱਚ ਇੱਕ ਲੱਖ ਦਾ ਉਹ ਦੇਣਗੇ, ਜੇ ਇੱਕ ਲੱਖ ਤੋਂ ਕ੍ਰਾਸ ਕਰ ਜਾਏਗਾ ਫਿਰ ਉਹ ਸਾਨੂੰ ਦੇਣਗੇ, ਬਿੱਲ ਸਾਨੂੰ ਸਬਮਿਟ ਕਰਨਗੇ, ਪੇ ਅਸੀਂ ਕਰਾਂਗੇ।
ਤੇ ਤੁਸੀਂ ਸੁਣਿਆ ਕਿ ਅ, ਜਿਹੜੀ ਮੁੱਖ ਮੰਤਰੀ ਅ, ਸਿਹਤ ਯੋਜਨਾ Punjab ਦੇ ਵਿੱਚ ਸ਼ੁਰੂ ਹੋਣ ਵਾਲੀ ਹੈ ਤੇ ਕੀ ਕੁਝ ਲੋਕਾਂ ਨੂੰ ਉਸ ਦਾ ਫਾਇਦਾ ਹੋਏਗਾ। ਮੈਂ ਸੁਨੀਲ ਕੁਮਾਰ, wishav warta, ਚੰਡੀਗੜ੍ਹ।